ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਜਿਵੇਂ ਏਕੇ ਕੰਪਨੀ ਦਾ ਆਊਗਾ ਜੀ, ਪਿਓਰ ਦੁਪੱਟਾ ਨਾਲ ਆਊਗਾ, ਡਿਜੀਟਲ ਪ੍ਰਿੰਟ ਹੈ। ਏਕੇ ਦਾ ਨਾ ਦੁਪੱਟੇ ਦੇ ਨਾਲ ਜਿਵੇਂ ਹਜ਼ਾਰ ਰੁਪਏ ਤੋਂ ਲੋਕ ਸ਼ੁਰੂ ਕਰਦੇ, ਨਾਲ ਇਹਦੇ ਨਾਲ ਆਊਗਾ ਫੋਰ ਸਾਈਡ ਪ੍ਰਿੰਟ ਦੁਪੱਟਾ।
ਜੀ ਜੀ।
ਆਹ ਦੇਖੋ ਜੀ, ਇਹ ਰੇਟ ਬਾਈ ਜੀ ਸਿਰਫ ਲੱਗਣਾ ਆਪਾਂ ਨੂੰ ਸਾਢੇ ਸੱਤ ਸੌ ਰੁਪਏ ਰੇਂਜ,
ਇਹ ਸਾਢੇ ਸੱਤ ਸੌ, ਦੁਪੱਟਾ ਪਿਓਰ ਦਾ ਹੋਏਗਾ ਨਾ ਭਾਜੀ?
ਫੁੱਲ ਪਿਓਰ ਦਾ ਜੀ, ਫੁੱਲ ਪਿਓਰ ਦਾ, ਢਾਈ ਮੀਟਰ ਦਾ ਦੁਪੱਟਾ।
ਬਿਲਕੁਲ ਜੀ ਬਿਲਕੁਲ।
ਆਹ ਦੇਖੋ ਪੂਰਾ ਵੱਡਾ ਦੁਪੱਟਾ ਆਊਗਾ ਤੇ ਇਹਦੇ ਵਿੱਚ ਕਲਰ ਡਿਜ਼ਾਈਨ ਵੀ ਬਹੁਤ ਸੋਹਣੇ ਮਿਲ ਜਾਣਗੇ।
ਹਾਂ ਹਾਂ। ਜੀ ਜੀ ਜੀ। ਬਿਲਕੁਲ ਜੀ।
ਆਹ ਦੇਖੋ ਜੀ, ਕਲਰ ਡਿਜ਼ਾਈਨ ਬਹੁਤ ਸੋਹਣੇ ਹੈਗੇ ਤੇ ਰੇਟ ਬਾਈ ਜੀ ਸਾਰਾ ਸਾਢੇ ਸੱਤ ਸੌ ਹੀ ਰਹੂਗਾ।
ਹੂੰ। ਓਕੇ। ਸਾਢੇ ਸੱਤ ਸੌ ਜੀ।
ਆਹ ਦੇਖੋ ਜੀ, ਪ੍ਰਿੰਟਿੰਗ ਵੀ ਸੋਹਣੀ ਹੈ। ਆਹ ਦੇਖੋ ਜੀ, ਪ੍ਰਿੰਟ ਦੇਖੋ ਕਿੱਡਾ ਸੋਹਣਾ,
ਵਾਹ ਜੀ ਵਾਹ। ਬਿਲਕੁਲ ਜੀ।
ਦੁਪੱਟਾ ਵੀ ਉਸ ਤਰ੍ਹਾਂ ਹੀ ਡਿਜੀਟਲ ਪ੍ਰਿੰਟ ਦਾ ਹੀ ਦੁਪੱਟਾ ਆਊਗਾ, ਸਾਢੇ ਸੱਤ ਸੌ ਰੁਪਏ ਰੇਂਜ।
ਬਿਲਕੁਲ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਆਹ ਦੇਖੋ, ਪਿਓਰ ਮਸਲੀਨ ਦਾ ਸੂਟ ਹੈ, ਫੁੱਲ ਪਿਓਰ ਦਾ ਦੁਪੱਟਾ,
ਬਿਲਕੁਲ ਜੀ।
ਸਾਰੇ ਦੇ ਵਿੱਚ ਨਾ ਸੀਕੁਐਂਸ ਵਰਕ ਹੋਇਆ ਹੈਗਾ ਸੂਟ ਦੇ ਵਿੱਚ ਤੇ ਨਾਲੇ ਪ੍ਰਿੰਟਿੰਗ ਦੇਖੋ ਕਿੱਡੀ ਪਿਆਰੀ ਹੈ।
ਓਕੇ। ਬਿਲਕੁਲ ਜੀ, ਮੈਂ ਉਹੀ ਦੇਖਦਾ ਪਿਆ, ਨਾਲਾਂ ਵਿੱਚ ਮੋਰਾਂ ਦਾ ਡਿਜ਼ਾਈਨ ਵੀ ਆ ਗਿਆ ਤੇ ਸਾਰਾ ਸੀਕੁਐਂਸ ਵਰਕ ਵੀ ਆ ਗਿਆ ਨਾ ਜੀ।
ਹਾਂਜੀ ਹਾਂਜੀ ਬਾਈ ਜੀ, ਇਹ ਜਿਵੇਂ ਨਾ ਤੇਰਾਂ ਚੌਦਾਂ ਸੌ ਵਾਲੇ ਸੂਟ ਹੈ, ਇਹ ਅੱਠ ਸੌ ਰੁਪਏ ਰੇਂਜ 'ਚ ਪੈਣੇ ਜੀ,
ਓਕੇ। ਇਹ ਅੱਠ ਸੌ ਦੀ ਰੇਂਜ 'ਚ ਹੈ, ਮਤਲਬ ਦੁਕਾਨਦਾਰ ਜਾ ਕੇ ਬਾਰਾਂ ਤੇਰਾਂ ਸੌ ਚੌਦਾਂ ਸੌ 'ਚ ਵੇਚ ਸਕਦਾ ਨਾ ਜੀ।
ਆਰਾਮ ਨਾਲ ਵੇਚ ਸਕਦੇ ਜੀ। ਤੇ ਰੰਗ ਬਾਈ ਜੀ ਆਹ ਦੇਖੋ ਚਾਰ ਚਾਰ ਰੰਗ ਹੈ, ਚੀਜ਼ ਵੀ ਸੋਹਣੀ ਹੈਗੀ।
ਬਿਲਕੁਲ ਜੀ। ਹਾਂ, ਚੀਜ਼ ਵੀ ਬਹੁਤ ਜ਼ਬਰਦਸਤ ਹੈ।
ਇਸ ਤੋਂ ਬਾਅਦ ਤੁਹਾਨੂੰ ਆਹ ਦਿਖਾਉਂਦੇ ਹੈਗੇ ਪਿਓਰ ਔਰਗੈਂਜ਼ਾ ਦਾ ਸੂਟ ਹੈ,
ਬਿਲਕੁਲ ਜੀ।
ਨਾਲ ਪਿਓਰ ਦਾ ਦੁਪੱਟਾ ਹੈ, ਦੁਪੱਟੇ ਤੇ ਵੀ ਵਰਕ ਹੈ,
ਹਾਂ, ਦੁਪੱਟੇ 'ਤੇ ਵੀ ਵਰਕ ਆ ਗਿਆ ਜੀ, ਬਿਲਕੁਲ।
ਸੂਟ ਤੇ ਆਊਗਾ ਜੀ ਹੈਂਡ ਵਰਕ।
ਜੀ ਜੀ। ਅੱਛਾ, ਸਾਰਾ ਹੈਂਡ ਵਰਕ ਆ ਗਿਆ ਨਾ ਜੀ।
ਹਾਂਜੀ ਹਾਂਜੀ, ਘੇਰੇ ਤੇ ਹੈਂਡ ਵਰਕ ਆ ਗਿਆ, ਦੁਪੱਟੇ ਤੇ ਆ ਗਿਆ ਜੀ ਵਰਕ।
ਬਿਲਕੁਲ ਜੀ।
ਇਹ ਵੀ ਬਾਈ ਜੀ ਜਿਵੇਂ ਚੌਦਾਂ ਪੰਦਰਾਂ ਸੌ ਰੇਂਜ ਸੂਟ ਵਿਕਦਾ ਰਿਹਾ।
ਹਾਂ ਹਾਂ ਹਾਂ।
ਆਹ ਦੇਖੋ, ਇਹ ਵੀ ਅੱਠ ਸੌ ਰੁਪਏ ਰੇਂਜ 'ਚ ਹੀ ਲੱਗਣੇ ਜੀ,
ਇਹ ਵੀ ਅੱਠ ਸੌ ਦਾ ਦੁਪੱਟਾ ਹੈ, ਜਗਮਗ ਕਰਦਾ ਪਿਆ, ਸਿਰਫ ਅੱਠ ਸੌ ਰੁਪਏ 'ਚ ਸੂਟ ਦੇਣਾ ਜੀ।
ਅੱਠ ਸੌ ਰੁਪਏ ਰੇਂਜ 'ਚ।
ਜੀ ਜੀ ਜੀ।
ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਜਿਵੇਂ ਵਿਆਹ ਸ਼ਾਦੀ ਵਾਲੇ ਵਰਕ ਆ ਗਏ ਜੀ।
ਬਿਲਕੁਲ ਜੀ।
ਲੋਕ ਕਹਿੰਦੇ ਕਿ ਲਾਈਨਿੰਗ ਨਾ ਲੱਗੇ, ਕਿ ਮੌਸਮ ਦੇ ਮੁਤਾਬਕ ਹੈ, ਲਾਈਨਿੰਗ ਨਾ ਲੱਗੇ, ਬਿਨਾਂ ਲਾਈਨਿੰਗ ਤੋਂ ਸੂਟ ਬਣ ਜੇ ਤੇ ਸੂਟ ਆਵੇ ਵਿਆਹ ਸ਼ਾਦੀ ਵਾਲਾ, ਪੂਰੀ ਵਧੀਆ ਚੀਜ਼।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ।
ਜਿਵੇਂ ਆਹ ਮੋਰ ਵਾਲਾ ਡਿਜ਼ਾਈਨ ਹੈ ਜੀ, ਆਹ ਦੇਖੋ ਬਿਨਾਂ ਲਾਈਨਿੰਗ ਤੋਂ ਸੂਟ ਬਣੂਗਾ
ਹਾਂ ਹਾਂ ਹਾਂ। ਓਏ ਹੋਏ, ਬਿਲਕੁਲ ਜੀ।
ਪੂਰਾ, ਦੇਖੋ ਫਰੰਟ ਤੇ ਵਰਕ ਹੈ, ਠੀਕ ਹੈ ਜੀ।
ਜੀ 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 ਜੀ।
ਨਾਲ ਇਹਦੇ ਨਾਲ ਦੇਖੋ ਜੀ ਆਹ ਬਾਜੂ ਵਰਕ ਆਊਗਾ, ਠੀਕ ਹੈ ਜੀ।
ਬਿਲਕੁਲ ਜੀ।
ਰੰਗ ਆਣਗੇ ਇਹਦੇ ਵਿੱਚ ਪੰਜ।
ਪੰਜ ਰੰਗ ਆ ਜਾਣਗੇ ਇਹਦੇ ਵਿੱਚ ਨਾ ਜੀ।
ਹਾਂਜੀ, ਪਿਓਰ ਦਾ ਦੁਪੱਟਾ ਆਊਗਾ ਵਰਕ ਵਾਲਾ ਜੀ, ਉਹ ਵੀ ਢਾਈ ਮੀਟਰ ਦਾ ਦੁਪੱਟਾ ਹੋਊਗਾ।
ਹਾਂ ਹਾਂ, ਵਰਕ ਵਾਲਾ ਆ ਗਿਆ। ਬਿਲਕੁਲ ਬਿਲਕੁਲ ਜੀ।
ਆਹ ਦੇਖੋ, ਕੋਈ ਮਤਲਬ ਦੁਪੱਟੇ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੋਊਗੀ, ਕੋਈ ਛੋਟਾ ਨਹੀਂ ਹੋਊਗਾ, ਸੂਟ 'ਚ ਨਹੀਂ ਹੋਊਗੀ।
ਹਾਂ ਹਾਂ ਹਾਂ। ਬਿਲਕੁਲ ਜੀ।
ਸੂਟ ਬਾਈ ਜੀ ਨਾ ਪੰਦਰਾਂ ਸੌ ਸੋਲਾਂ ਸੌ ਐ ਰੇਂਜ 'ਚ ਵਿਕਦੇ ਆ, ਇਹ ਸਾਢੇ ਨੌ ਸੌ ਰੁਪਏ ਰੇਂਜ 'ਚ ਲੱਗੂਗਾ।
ਓਕੇ। ਸਾਢੇ ਨੌ ਸੌ ਰੁਪਏ ਦੀ ਰੇਂਜ 'ਚ ਲੱਗਣਾ। ਮਤਲਬ ਜਿੱਦਾਂ ਭਾਜੀ ਕੋਈ ਦੁਕਾਨਦਾਰ ਮਤਲਬ ਕੱਪੜਾ ਲਏ ਲੱਖ ਰੁਪਏ ਦਾ, ਉਹ ਮੇਰੇ ਹਿਸਾਬ ਨਾਲ ਚਾਲੀ ਪੰਜਾਹ ਹਜ਼ਾਰ 'ਚ ਹੀ ਬਣ ਜਾਏਗਾ ਨਾ ਉਹ ਤਾਂ ਜੀ।
ਹਾਂਜੀ ਬਾਈ ਜੀ, ਹਾਂਜੀ ਹਾਂਜੀ, ਚਾਲੀ ਪੰਜਾਹ ਹਜ਼ਾਰ 'ਚ ਤਾਂ ਪੂਰਾ ਵਧੀਆ ਕੰਮ ਹੀ ਸ਼ੁਰੂ ਹੋ ਜੂਗਾ ਜੀ, ਦੁਕਾਨ ਖੁੱਲ੍ਹ ਜੂਗੀ ਬੜਾ ਆਰਾਮ, ਬੜੇ ਆਰਾਮ ਨਾਲ।
ਕੰਮ ਸ਼ੁਰੂ ਹੋ ਕੇ ਜਾ ਕੇ ਲੱਖ ਰੁਪਇਆ ਵੱਟ ਸਕਦਾ ਨਾ ਜੀ।
ਜੇ ਮਤਲਬ ਕਿ ਅਗਲੇ ਨੇ ਸਟਾਰਟਿੰਗ ਕਰਨਾ ਹੈ ਤਾਂ ਸਾਡੇ ਕੋਲ ਮਤਲਬ ਪੰਜ ਦਸ ਹਜ਼ਾਰ ਦੀ ਰੇਂਜ 'ਚ ਵੀ ਸਟਾਰਟਿੰਗ ਕਰਕੇ ਲਿਜਾ ਸਕਦਾ।
ਹਾਂ। ਅੱਛਾ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਦਸ ਕੁ ਹਜ਼ਾਰ ਰੁਪਏ ਤੋਂ ਕੰਮ ਸ਼ੁਰੂ ਕਰ ਸਕਦਾ।
ਹਾਂਜੀ, ਦਸ ਹਜ਼ਾਰ 'ਚ ਆਪਦਾ ਕੰਮ ਸ਼ੁਰੂ ਕਰ ਸਕਦਾ ਤੇ ਘਰੇ ਬੈਠੇ ਦੇਖੋ ਵਧੀਆ ਪੈਸੇ ਕਮਾ ਸਕਦਾ।
ਵਾਹ ਜੀ ਵਾਹ।
ਤੇ ਇਸ ਤੋਂ ਬਾਅਦ ਬਾਈ ਜੀ ਜਿਵੇਂ ਆਹ ਦੇਖੋ ਹੁਣ ਜਿਵੇਂ ਗਲੇ ਵਾਲੇ ਡਿਜ਼ਾਈਨਿੰਗ ਆਉਂਦੀ ਹੈ, ਕਾਫੀ ਡਿਜ਼ਾਈਨ ਤੁਹਾਨੂੰ ਇਸ ਤਰ੍ਹਾਂ ਦੇ ਮਿਲ ਜਾਣਗੇ।
ਬਿਲਕੁਲ ਜੀ। ਹਾਂ ਹਾਂ।
ਫੁੱਲ ਪਿਓਰ ਦਾ ਦੁਪੱਟਾ ਆਊਗਾ ਮਕੈਸ਼ ਦਾ।
ਅੱਛਾ, ਡਿਜ਼ਾਈਨਾਂ ਸਾਰੀਆਂ ਆਪਣੀਆਂ ਲੇਟੈਸਟ ਆਉਣੀਆਂ ਨਾ ਜੀ।
ਹਾਂਜੀ, ਜਿਵੇਂ ਨਾ ਮਕੈਸ਼ ਵਾਲਾ ਦੁਪੱਟਾ ਲੱਗੇ ਜੀ ਫੁੱਲ ਪਿਓਰ ਦਾ, ਆਲ ਓਵਰ ਸੂਟ ਹੈ, ਠੀਕ ਹੈ ਨਾ ਜੀ।
ਬਿਲਕੁਲ ਜੀ। ਜੀ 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 ਜੀ।
ਇਸ ਤਰ੍ਹਾਂ ਦੀਆਂ ਚੀਜ਼ਾਂ ਆ ਗਈਆਂ, ਬਹੁਤ ਡਿਜ਼ਾਈਨ ਮਿਲ ਜਾਣਗੇ, ਰੰਗ ਆਣਗੇ ਚਾਰ।
ਬਿਲਕੁਲ ਜੀ।
ਆਹ ਦੇਖੋ ਜਿਵੇਂ ਨੇਵੀ ਬਲੈਕ ਆਊਗਾ ਜੀ, ਇੱਕ ਗ੍ਰੀਨ ਆਊਗਾ, ਠੀਕ ਹੈ ਨਾ ਜੀ।
ਓਕੇ। ਨੇਵੀ ਆ ਗਿਆ ਜੀ। ਹਾਂ ਹਾਂ। ਓਕੇ, ਵਾਹ ਜੀ। ਅੱਛਾ, ਹੈ ਸਾਰੇ ਜ਼ਬਰਦਸਤ ਰੰਗ ਹੈ ਨਾ ਜੀ।
ਹਾਂਜੀ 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 ਬਾਈ ਜੀ।
ਜੀ ਜੀ ਜੀ।
ਇੱਕ ਜਿਵੇਂ ਆਹ ਦੇਖੋ, ਜਿਵੇਂ ਕੋਈ ਵਿਆਹ ਸ਼ਾਦੀ ਦੀਆਂ ਚੀਜ਼ਾਂ, ਕਰਸ਼ ਦੇ ਉੱਤੇ ਕੱਪੜਾ ਆ ਗਿਆ ਜੀ, ਠੀਕ ਹੈ ਨੀ, ਆਲ ਓਵਰ ਸੂਟ ਹੈ।
ਬਿਲਕੁਲ ਜੀ। ਹਾਂ ਹਾਂ।
ਹਾਂ
ਓਹ, ਕੀ ਬਾਤ ਹੈ, ਸਾਰਾ ਹੈਂਡ ਵਰਕ ਨਾਲ ਮੜਿਆ ਹੋਇਆ ਸੂਟ ਆ ਗਿਆ ਤਾਂ ਜੀ।
ਹਾਂਜੀ ਬਾਈ ਜੀ, ਬਾਜੂ ਵਰਕ ਹੈ, ਦੁਪੱਟੇ ਤੇ ਕੰਮ ਦੇਖੋ।
ਜੀ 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 ਬਿਲਕੁਲ ਜੀ।
ਇਹਦਾ ਬਾਈ ਜੀ ਸਿਰਫ ਬਾਰਾਂ ਸੌ ਰੁਪਏ ਰੇਟ ਆਉਣਾ, ਬਾਰਾਂ ਸੌ।
ਇਹ ਸਿਰਫ ਬਾਰਾਂ ਸੌ ਰੁਪਏ ਦਾ ਹੈਂਡ ਵਰਕ ਵਾਲਾ, ਮਤਲਬ ਭਰਿਆ ਹੋਇਆ ਸੂਟ।
ਹਾਂਜੀ, ਬਾਰਾਂ ਸੌ ਰੁਪਏ ਰੇਂਜ 'ਚ ਆਉਣਾ ਗਾ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਰੰਗ ਇਹਦੇ ਵਿੱਚ ਵੀ ਬਾਈ ਜੀ ਚਾਰ ਮਿਲ ਜਾਣਗੇ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਤੁਹਾਨੂੰ ਕਾਫੀ ਆਈਟਮ ਮਿਲ ਜਾਣਗੀਆਂ।
ਜੀ ਜੀ ਜੀ
ਇੱਕ ਤੁਹਾਨੂੰ ਆਹ ਦਿਖਾਉਂਦੇ ਆ, ਬਰਬਰੀ ਦਾ ਸੂਟ ਹੁਣ ਟ੍ਰੈਂਡ ਬਹੁਤ ਹੋਇਆ ਜੀ।
ਜੀ ਜੀ ਓਕੇ।
ਆਹ ਦੇਖੋ, ਆਹ ਦੇਖੋ ਜੀ, ਬਰਬਰੀ ਦਾ ਸੂਟ ਆਊਗਾ, ਓਰੀਜਨਲ ਬਰਬਰੀ ਹੋਊਗੀ।
ਜੀ ਜੀ ਓਕੇ।
ਇਹਦੇ ਨਾਲ ਪਿਓਰ ਮਸਲੀਨ ਦੀ ਤਾਂ ਸਲਵਾਰ ਹੋਊਗੀ ਜੀ, ਪਿਓਰ ਬਰਬਰੀ ਜੂਟ ਆਊਗੀ ਸ਼ਰਟ ਵੀ ਜੀ।
ਓਕੇ ਜੀ।
ਬਾਜ਼ਾਰਾਂ 'ਚ ਨਾ ਜੀ ਕਾਫੀ ਰੇਂਜ 'ਚ ਸੂਟ ਵਿਕਦਾ ਪਿਆ, ਕੋਈ ਬਾਰਾਂ ਸੌ ਦਾ ਦਿੰਦਾ ਹੈ, ਕੋਈ ਤੇਰਾਂ ਸੌ ਦਾ ਦਿੰਦਾ।
ਹਾਂ ਹਾਂ ਹਾਂ
ਇਹ ਸਿਰਫ ਇੱਕੋ ਰੇਟ ਲੱਗਣਾ ਜੀ, ਨੌ ਸੌ ਰੁਪਏ ਰੇਂਜ 'ਚ ਲੱਗਣਾ। ਇਹ 'ਚ ਬਾਈ ਜੀ ਜਿਵੇਂ ਨਾ ਡਿਜ਼ਾਈਨਿੰਗ ਤੁਹਾਨੂੰ ਕਿਹਾ ਸੀ, ਡਿਜ਼ਾਈਨਿੰਗ ਕਈ ਮਿਲ ਜਾਣਗੀਆਂ ਤੇ ਰੇਟ ਬਾਈ ਜੀ ਸਿਰਫ ਆਹ ਦੇਖੋ, ਓਰੀਜਨਲ ਬਰਬਰੀ ਜੂਟ ਆਊਗੀ।
ਹਾਂ ਹਾਂ ਬਿਲਕੁਲ ਜੀ। ਹਾਂ ਹਾਂ
ਡਿਜ਼ਾਈਨ ਬਾਈ ਜੀ ਇਹਦੇ ਵਿੱਚ ਹੋਰ ਕਾਫੀ ਮਿਲ ਜਾਣਗੇ।
ਹਾਂ ਹਾਂ
ਆਹ ਦੇਖੋ, ਸਾਰੇ ਡਿਜ਼ਾਈਨ ਜੀ ਇਹਦੇ ਵਿੱਚ ਹੀ ਰਹਿਣ ਵਾਲੇ ਆ। ਆਹ ਦੇਖੋ ਜੀ, ਨੌ ਨੌ ਸੌ ਰੁਪਏ ਰੇਂਜ 'ਚ ਪਿਓਰ ਬਰਬਰੀ ਜੂਟ ਜੀ।
ਕੀ ਬਾਤ ਹੈ ਜੀ। ਤੇ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਹਾਂਜੀ ਬਾਈ ਜੀ, ਆਪਣੇ ਜੀ ਮੌੜ ਮੰਡੀ ਸਰਕਾਰੀ ਹਸਪਤਾਲ ਗੇਟ ਨੰਬਰ ਇੱਕ ਦੇ ਕੋਲੇ ਸ਼ਾਪ ਹੈ, ਸਿਮਰਨ ਟੈਕਸਟਾਈਲ, ਬਠਿੰਡੇ ਵਾਲੇ ਸਰਦਾਰਾਂ ਦੀ ਦੁਕਾਨ ਹੈ ਜੀ। ਤੇ ਨੰਬਰ ਹੈ ਜੀ ਸਤਾਨਵੇਂ ਸੱਤ ਪਚਾਨਵੇਂ ਉਣਹੱਤਰ ਜ਼ੀਰੋ ਬਾਨਵੇਂ।